ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ YouTube family, ਕਿਵੇਂ ਹੋ ਜੀ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਬਈ ਅਸੀਂ ਚੱਲੇ ਅੱਜ ਸਾਡੇ ਪਿੰਡ ਦੇ ਵਿੱਚ ਲੋਹੜੀ ਵੰਡਣ ਵਾਸਤੇ। ਆਪਾਂ ਸੂਟ ਆ ਪਾਇਆ, ਦੇਖ ਸਕਦੇ ਹੋ, ਉੱਤੇ ਮੈਂ ਸ਼ਾਲ ਲੈਤਾ ਕਾਲਾ, ਕਿਉਂਕਿ ਠੰਡ ਬਹੁਤ ਹੈ ਜੀ ਤੇ ਧੁੱਪ ਨਿਕਲੀ ਨਹੀਂ, ਧੁੰਦ ਵੀ ਹੈਗੀ ਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸੋਹਣੇ ਸੋਹਣੇ ਕਮੈਂਟ ਕਰਿਓ। ਦਿਖਾਉਂਦੇ ਤੁਹਾਨੂੰ ਸਾਡੇ ਨਾਲ ਕੌਣ ਕੌਣ ਚੱਲੇ ਆ। ਜੱਸੀ ਤਿਆਰ ਹੋਈ ਜਾਂਦੀ ਆ ਤੇ ਵਲੌਗ ਅੱਜ ਦਾ ਹੈਗਾ ਜੱਸੀ ਦੇ ਘਰੋਂ ਸਟਾਰਟ ਕਰ ਲਿਆ ਮੈਂ, ਠੀਕ ਹੈ ਜੀ। ਤੇ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿਹਦੇ ਘਰੇ ਜਾਵਾਂਗੇ ਤੇ ਕਿੱਧਰ ਦੀ ਜਾਵਾਂਗੇ ਅਸੀਂ, ਠੀਕ ਆ। ਤੇ ਅਸੀਂ ਜਾ ਰਹੇ ਹਾਂ ਲੋਹੜੀ ਵੰਡਣ ਵਾਸਤੇ। ਸਾਡੇ ਪਿੰਡ ਤੋਂ ਸਾਡੀ ਭੈਣ ਆਈ ਸੀ ਬੁਲਾਉਣ ਵਾਸਤੇ। ਤੇ ਕਮੈਂਟ ਜ਼ਰੂਰ ਦੱਸਿਓ। ਉਹ ਤਿਆਰ ਨਹੀਂ ਹੋਣਾ ਆਇਆ ਮੈਨੂੰ, ਬਸ ਇਹੋ ਜਿਹਾ ਹੀ ਆਇਆ, ਠੀਕ ਹੈ ਜੀ। ਚੱਲ ਪਏ ਨਾ, ਉਹ ਨਹੀਂ ਜਾਂਦਾ, ਜੱਸੀ ਲਾਈ ਜਾਂਦੀ, ਲਾ ਦੇ ਲਾ ਦੇ, ਘਰੇ ਹੀ ਆ ਬੱਬੂ। ਅਸੀਂ ਜਾ ਰਹੇ ਹਾਂ ਜੀ, ਦੇਖੋ ਲੋਹੜੀ ਵੰਡਣਾ ਤੇ ਅਸੀਂ ਪਿੰਡ 'ਚ ਹੀ ਇੱਥੇ ਸਾਡੇ ਜੱਸੀ ਉਹ ਆਉਂਦੀ ਬੱਬੂ ਨੂੰ ਚਾਬੀ ਦੇ ਕੇ। ਤੇ ਦੇਖਦੇ ਹਾਂ ਕੀ ਵਿਚਾਰ ਆ ਤੇ ਕੀ ਗੱਲਬਾਤ ਆ। ਸੂਟ ਹਾਂ ਭਾਪੂ ਭਾਪੂ ਸਾਡਾ ਗੋਲੂ ਕਰਦਾ ਜਾਂਦਾ। ਤੁਹਾਨੂੰ ਅੱਜ ਦਿਖਾਉਨੇ ਆ ਅਸੀਂ ਵੀ ਅਸੀਂ ਕਿਹਦੇ ਘਰੇ ਜਾਂਦੇ ਆ ਲੋਹੜੀ ਵੰਡਣ ਵਾਸਤੇ। ਉਹਨਾਂ ਦੇ ਇੱਕ ਤਾਂ ਮੁੰਡੇ ਦਾ ਵਿਆਹ ਹੋਇਆ, ਉਹਨਾਂ ਦੀ ਲੋਹੜੀ ਵੰਡਣੀ ਆ। ਇੱਕ ਕਿਸੇ ਦੀ ਬਹੂ ਕੋਲੇ ਮੁੰਡਾ ਹੋਇਆ, ਉਹਨਾਂ ਦੀ ਲੋਹੜੀ ਵੰਡਣੀ ਆ, ਠੀਕ ਹੈ ਜੀ। ਉਹ ਆ ਗਈ ਜੱਸੀ, ਆ ਜਾ ਆ ਜਾ ਭੱਜ ਕੇ।
ਮੈਂ ਰੁਮਾਲ ਵੀ ਲੈ ਕੇ ਆਈ।
ਅਸੀਂ ਇੱਕ ਘਰੇ ਤਾਂ ਹੋ ਆਈਆਂ, ਉਹ ਕਹਿੰਦੇ ਚੱਲਦੇ ਆ, ਤਿਆਰ ਹੋਈ ਜਾਂਦੀਆਂ ਅਜੇ, ਕਿਉਂਕਿ ਅਸੀਂ ਫਿਰ ਦੋਨੇ ਥੋੜੀ ਜਾਵਾਂਗੇ ਹਨਾ, ਤੇ ਸਾਰਿਆਂ ਦੇ ਨਾਲ ਜਾਵਾਂਗੇ। ਹੁਣ ਅਸੀਂ ਇੱਕ ਇੱਕ ਜਨਾਨੀ ਨੂੰ ਜਾ ਕੇ ਤਿਆਰ ਕਰਦੇ ਆਂ ਵੀ ਨਿਕਲ ਭਾਈ। ਬਈ ਆ ਜਾ ਹੁਣ, ਚੱਲ ਗਏ, ਜਾਣਾ ਨਹੀਂ ਦੁਕਾਨ ਵਾਲਿਓ? ਕਿੱਥੇ ਹੈਗੀ?
ਆ ਜਾ ਫਿਰ।
ਸਿਰ ਵਾਹੀ ਜਾਂਦੀ ਆ ਵੀ। ਤੇ ਹੋਰ ਕਿਹਨੇ ਜਾਣਾ? ਚਲੋ ਕਰੋ ਤਿਆਰ ਹੋ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਹਨੂੰ ਕਿਹਨੂੰ ਤਿਆਰ ਕਰ ਰਹੇ ਹਾਂ, ਠੀਕ ਹੈ। ਤੇ ਜਲਦੀ ਹੋ ਜਾ ਤਿਆਰ ਫਿਰ। ਲੈ ਵੀ ਆਪਾਂ ਹੁਣ ਗੱਗੇ ਕੇ ਘਰੇ ਆ ਗਏ ਤੇ ਆ ਜਾ। ਓਏ ਨੀ ਕਦੋਂ ਦੀ ਆਈ ਆ, ਵੇਖੀ ਕੱਪੜੇ ਨਹੀਂ ਪਏ ਇਹਦੇ ਤੋਂ, ਦੱਸ।
ਜਵਾਕਾਂ ਨੂੰ ਤਿਆਰ ਕਰੀ ਜਾਂਦੀ ਵਿਚਾਰੀ।
ਤੇ ਆਪ ਵਿੱਚ ਗੁੱਲੂ ਬਾਬਾ ਕਿਵੇਂ ਖੁੱਲੂਗਾ? ਹੱਥ ਪਾ ਕੇ ਖੋਲ ਗੁੱਲੂ। ਆਹ ਗੇਟ ਨਹੀਂ ਖੁੱਲਦਾ ਵੀ ਸਾਡੇ ਤੋਂ ਗੁਆਂਢੀਆਂ ਦਾ, ਭਾਵੇਂ ਕੁੱਤੇ ਪੈ ਜਾਣਗੇ ਆਪਾਂ ਨੂੰ। ਚਲੋ ਬਈ ਚਲੋ ਬਈ ਚਲੋ, ਦਿਖਾਉਂਦੀ ਮੈਂ ਤੁਹਾਨੂੰ ਉਹਨੇ ਨਿੱਕੇ ਨਿੱਕੇ। ਇਹ ਸਾਡਾ ਪਿੰਡ ਹੈ ਜੀ। ਮਾਣ ਮੇਮਨੇ ਕੀ ਰੱਖਿਆ ਵੀਰਾ?
ਛੋਟਾ ਸੀ ਕਿ ਕਿੰਨਾ ਪਿਆਰ ਹੈਗਾ।
ਹਾਂ, ਉਹ ਬੱਚੇ ਤਿਆਰ ਕਰੀ ਜਾਂਦੀਆਂ ਹਜੇ ਤਾਂ। ਕੋੜੇ ਵੇਲਾ ਉਹ ਕਿ 10 ਵਜੇ ਕਹਿੰਦੀ ਸੀ, 10 ਵਜੇ ਆ ਜਾਓ, ਆਪਾਂ ਤਾਂ ਹੁਣ 12 ਵੱਜ ਗਏ। ਮਾਤਾ ਕਿੱਧਰ ਗਈ ਮਾਤਾ? ਹਾਏ, ਉਹ ਵਗ ਵੀ ਗਈ।
ਅਸੀਂ ਘਰੇ ਬੈਠੇ ਆ, ਕਿਤੇ ਇਹਨਾਂ ਦੀ ਵਹੁਟੀ ਤਿਆਰ ਹੀ ਨਹੀਂ ਹੋਈ ਤਾਂ ਦੱਸ ਜਵਾਕ ਜੇ ਤਾਂ ਫਿਰਦੇ ਵਿਚਾਰੇ ਤਿਆਰ ਹੁੰਦੇ ਫਿਰਦੇ। ਤੇ ਉਹ ਸਾਨੂੰ ਇੰਤਜ਼ਾਰ ਕਰਾਈ ਜਾਂਦੀ ਆ, ਅਸੀਂ ਭਲਾ ਉਧਰ ਲੇਟ ਹੋ ਜਾਈਏ। ਬਾਏ ਕਰ ਦੋ ਸਾਰੇ ਜਾਣੇ, ਕਹਿ ਸਬਸਕ੍ਰਾਈਬ ਕਰ ਲਓ, ਕਹਿ ਦੋ ਫੋਲੋ ਕਰ ਲਓ ਕਿ
ਤੂੰ ਕਹਿ ਫੋਲੋ ਕਰ ਲਓ
ਸਾਰੇ ਜਾਣੇ। ਤੇ ਅਸੀਂ ਤਾਂ ਬੈਠੇ, ਸਾਨੂੰ ਇਹਨੇ ਅੱਗ ਮਚਾ ਤੇ ਕਹੀਂ ਤੁਸੀਂ ਉਹਨਾਂ ਚਿਰ ਅੱਗ ਸੇਕ ਲਓ। ਲੈ ਆਪਾਂ ਹੁਣ ਚੱਲੇ ਆ ਭਰਾਵੋ, ਆ ਜਾ ਹੁਣ ਨਿਕਲਿਆ। ਪਤਾ ਨਹੀਂ ਕੀ ਕੁਛ ਕਰੇਂਗੀ ਹਜੇ ਭੈਣੇ। ਆਂਟੀ ਦਾ ਫੋਨ ਆ ਗਿਆ ਦੁਕਾਨ ਵਾਲੀ ਦਾ, ਕਹਿੰਦੇ ਆ ਜਾਓ। ਚੱਲ ਨਿਕਲ ਕੇ ਮੋਬਾਈਲ ਚੱਕ।
ਚੱਲ ਕੁੜੀ।
ਲੋ ਵੀ ਬਣੇ ਰਹੋ ਸਾਡੇ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਅਸੀਂ ਗਾਂਹ ਜਾ ਕੇ। ਓ ਬਈ ਦੇਖੋ ਖੇਤ, ਦੇਖੋ ਪਿੰਡਾਂ ਦੇ ਨਜ਼ਾਰੇ ਨੀ ਸਾਡੇ ਪਿੰਡਾਂ ਦੇ। ਇਹ ਆ ਜੀ ਸਾਡਾ ਪਿੰਡ, ਠੀਕ ਆ। ਆਪਾਂ ਚੱਲੇ ਆ ਲੋਹੜੀ ਵੰਡਣ ਵਾਸਤੇ। ਆਪਾਂ ਦੋ ਘਰਾਂ ਦੇ ਜਾਣਾ ਲੋਹੜੀ ਵੰਡਣ। ਇੱਧਰ ਸਾਡੇ ਖੇਤ ਆ। ਹਾਂ ਹਾਂ, ਚੱਲ ਪਏ, ਚੱਲ ਪਏ, ਆ ਜਾਓ। ਲੈ ਵੀ ਮੇਰੇ ਨਾਲ ਹੁਣ ਲੜਾਈ ਲੜਨ ਲੱਗ ਗਏ ਸਾਡੇ ਗਵਾਂਢੀ। ਉਹ ਕਹਿੰਦੇ ਵੀਡੀਓ ਵਾਡੀਓ ਫੇਰ ਬਣਾਏ ਵਿੱਚ। ਚਲੋ ਸੋਹਣੀ ਲੱਗਦੀ ਮੈਂ, ਕਿੱਡੀ ਕੁ ਸੋਹਣੀ ਲੱਗਦੀ ਆ। ਬਈ ਇਹਦਾ ਮੈਂ ਉਧਾਰੇ ਪੈਸੇ ਮੰਗਿਆ, ਠੀਕ ਆ, ਪੈਸੇ ਨਹੀਂ ਦਿੰਦੀ। ਇਹਨੂੰ ਕਹੋ ਵੀ ਪੈਸੇ ਦੇ ਭਈ ਕਰਨਾ।
ਨਾ, ਮੈਂ ਨਹੀਂ ਦਿੰਦੀ।
ਦੇਣੇ ਪੈਣ ਅਗਲੇ। ਇਹਦਾ ਪੈਸੇ ਮੰਗੇ ਇਹਨੂੰ ਮੈਂ ਦੇ ਦਿੰਨੀ ਹੁੰਨੀ ਆ, ਠੀਕ ਆ, ਮੈਂ ਨਾਲ ਦੀ ਨਾਲ ਹੀ ਫੜਾ ਦਿੰਦੀ ਹੁੰਦੀ ਆ। ਲੇਟ ਫਸ਼ੇਟ ਮੈਂ ਜ਼ਰੂਰ ਹੋ ਜਾਂਦੀ ਆ ਇੱਕ ਦੋ ਦਿਨ। ਆ ਜਾ, ਲੈ ਲਾ ਮੇਰੇ 20 ਰੁਪਏ ਲੈ ਲੈ। ਅਸੀਂ ਇੰਨੇ ਜਾਣੇ ਦੇਖੋ ਚੱਲੇ ਆ ਲੋਹੜੀ ਵੰਡਣ ਵਾਸਤੇ, ਠੀਕ ਆ ਜੀ, ਜਾਈ ਜਾਂਦੇ ਆ। ਅਰੇ ਆ ਜਾ ਭੈਣੇ। ਵੂ! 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 ਆ ਜਾਓ, ਚੱਲ ਆ ਜਾ। ਸਰੋਂ ਦੇਖ ਲਓ, ਸਰੋਂ ਦਵਾ ਕੇ ਲਿਆਈਆਂ ਇਹਨੂੰ। ਚੱਲ ਆ ਸਾਡੇ ਪਿੰਡ ਦਾ ਖਾਲਾ ਹੀ ਵਗੀ ਜਾਂਦਾ ਤੇ ਹੋ ਜਾਣਾ ਜਾਣਾ ਬਾਹਲੀ ਦੂਰ ਆ, ਖੇਤਾਂ 'ਚ ਜਾਣਾ ਸੀ ਹਨਾ। ਅਸੀਂ ਜਾਣਾ ਜੀ ਖੇਤਾਂ 'ਚ, ਤੁਰੇ ਜਾਂਦੇ ਆ ਹੌਲੀ ਹੌਲੀ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ, ਨਾਲੇ ਖਾ ਕੇ ਆਵਾਂਗੇ। ਲੋਹੜੀ ਆਪਣੇ ਖਵਾਉਣਗੇ ਵੀ ਨਾ। ਅਸੀਂ ਪਹੁੰਚ ਗਏ ਜਿੱਥੇ ਆਉਣਾ ਸੀ, ਉਹ ਉੱਥੇ ਜਾਣਾ ਸੀ। ਇੱਧਰ ਵੇਖੋ ਟਿਊਬਵੈੱਲ, ਪਾਣੀ ਦੇਖੋ ਪੂਰਾ ਗਰਮ ਗਰਮ। ਦੇਖੋ ਇੱਧਰ ਸਰੋਂ ਹੈਗੀ, ਉਹ ਉਹਦੇ ਖੇਤ ਆ ਇਹ। ਅਸੀਂ ਜਾਣਾ ਹੋ ਉੱਥੇ। ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਤੇ ਆਪ ਮਾਹੀ ਕਿੱਥੇ ਰਹਿ ਗਿਆ।
ਲੈ ਬਈ, ਉਧਰ ਦੇਖੋ ਟਿਊਬਵੈੱਲ ਚੱਲੀ ਜਾਂਦਾ ਖੇਤ, ਤੇ ਜਵਾਕਾਂ ਨੇ ਪਾਤਾ ਰੌਲਾ ਜਿੱਥੇ ਅਸੀਂ ਲੋਹੜੀ ਵੰਡਣੀ ਆ। ਹੁਣ ਦੇਖਦੇ ਆ ਤੇ ਕੀ ਗੱਲਬਾਤ ਆ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਕੀ ਰੌਲਾ ਪਾਇਆ ਵੇ? ਚਲੋ, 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 ਚਲੋ। ਕੋਈ ਹਾਂ, ਨਾ ਦੇ, ਗਲ ਪੈ ਜਾਣਗੇ। ਹਾਏ, ਨਹੀਂ, ਠੰਡ ਅੜ ਗਏ, ਠੰਡ ਕਰਕੇ ਆ ਵਿਚਾਰਾ। ਹੋਰ ਕੀ ਆ? ਜੈ। ਊਈਂ ਉਹ ਇਹਨਾਂ ਰਿਸ਼ਤੇਦਾਰ ਹੋਣਗੇ।
ਪੁੱਤਰਾਂ ਦੀਆਂ ਦਾਤਾਂ
ਦਾਤਾਂ ਮਾਲਕਾ ਦੇ ਸਭ ਨੂੰ।
ਦੇ ਬੱਚਿਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਨਹੀਂ ਪਤਾ।
ਰੋਜ਼ਾ ਤੇਰਾ।
ਹਾਏ, ਹਵਾ ਵਗਦੀ ਆ। ਅਚਾਨਕ ਪਿੰਡ ਵਿੱਚ ਜੰਮਿਆ ਹੀਰਾ।
ਮੇਰਾ ਗਲਾ ਬੈਠਾ ਤੂੰ।
ਓਏ ਇੱਕੋ ਥਾਂ ਤੇ ਮਨ ਨੂੰ ਟਿਕਾਣਾ।
ਚੜ੍ਹਦੀ ਜਵਾਨੀ ਵਾਲਾ ਜ਼ੋਰ ਮੁੰਡਿਆ।
ਆਪਾਂ ਚੱਲੇ। ਉਹ ਕਹਿੰਦੀ ਵੀ ਚਾਹ ਪੀ ਕੇ ਚੱਲੋ, ਠੰਡ ਬਹੁਤ ਆ। ਲੈ ਵੀ ਮੋੜ ਲੈ ਸਾਨੂੰ, ਕਹਿੰਦੇ ਚਾਹ ਪੀ ਕੇ ਜਾਇਓ।
ਹੈਲੋ ਗਾਇਸ,
ਚੱਲ ਬੋਲ, ਬੋਲ, ਬੋਲ।
ਮੇਰੀ ਬੀਬੀ ਨੂੰ ਵੱਧ ਤੋਂ ਵੱਧ ਫੋਲੋ ਕਰੋ।
ਹੋ ਭੈਣ ਦੇ ਦੀਏ, ਭੈਣ ਦੇ ਦੀ। ਹੁਣ ਇਹ ਕਰ ਲਈ ਮੋਰੀ ਸੀ।
ਮੈਨੂੰ ਸਮਝ ਰਾਤਾਂ ਨਹੀਂ ਆਉਂਦੀ।
ਓਹੋ, ਚੱਕ ਤੇ ਫੱਟੇ।
ਉਹ ਤੱਕਦਾ ਰਿਹਾ ਮੈਂ ਸਿਖਰ ਦੁਪਹਿਰੇ।
ਚੱਲ ਚੱਲ, ਰਹਿਣ ਦੇ, ਕੰਮ ਨਹੀਂ ਕਰ ਲਾ। ਮੈਂ ਬਣਾਈ ਨਹੀਂ ਉਧਰ, ਮੈਂ ਇੱਧਰ ਕਰ ਲਿਆ। ਹੋ ਭੈਣ ਦੇੜੇ ਦੀਏ, ਅੱਗ ਭਾਂਬੜ ਨੂੰ ਲਾ। ਚੱਲ ਚੱਲ, ਚੱਕ ਦੇ ਫੱਟੇ। ਲਓ ਵੀ ਲੋਹੜੀ ਵੰਡਣ ਦੀ ਹੋ ਗਈ ਤਿਆਰੀ ਇਹਨਾਂ ਦੀ ਪੂਰੀ, ਭੈਣਾਂ ਦੀ, ਜਾਂਦੀਆਂ ਲੋਹੜੀ ਵੰਡਣ। ਤੇ ਉਹ ਵੀਡੀਓ ਬਣੀ ਜਾਂਦੀ ਹੈ, ਕੋਈ ਨਾ। ਨਹੀਂ, ਮੁੜ ਕੇ ਕੱਲ੍ਹ ਨੂੰ ਕੋਈ ਫਿਰ ਆਵੇ।
ਚਲੋ ਵੀ ਤੁਰੋ। ਲਓ ਬਈ, ਭੈਣਾਂ ਚੱਲੀਆਂ ਲੋਹੜੀ ਵੰਡਣ ਵਾਸਤੇ। ਤੇ ਆ ਫੇਰ ਆਵਾਜ਼ ਮਾਰ ਲਈ, ਸਾਨੂੰ ਜਾਣ ਹੀ ਨਹੀਂ ਦਿੰਦੇ ਘਰੇ ਇਹ, ਪਤਾ ਨਹੀਂ ਕੀ ਪ੍ਰੋਬਲਮ ਹੈਗੀ। ਤੇ ਮੈਂ ਸ਼ਹਿਰ ਜਾਣਾ ਸੀ, ਮੈਨੂੰ ਜ਼ਰੂਰੀ ਕੰਮ ਸੀ ਕੋਈ। ਤੇ ਹਾਂ ਹਾਂ, ਪਾ ਦੇ, ਪਾ ਦੇ, ਕੋਈ ਨਾ, ਅਸੀਂ ਤਾਂ ਆਪੇ ਹੀ ਵੰਡ ਲਾਂਗੇ। ਹਾਂ ਹਾਂ ਹਾਂ। ਹੁਣ ਨਹੀਂ ਪਾਣੀ ਪੀਣਾ, ਹੁਣ ਘਰੇ ਜਾ ਕੇ ਮਿਲੂਗਾ ਪਾਣੀ, ਇੱਥੇ ਨਹੀਂ। ਉਹ ਟਿਊਬਵੈੱਲ ਚੱਲੀ ਜਾਂਦਾ ਸੀ, ਨਾਲ ਨਹਾ ਲਾ, ਨਾਲੇ ਪਾਣੀ ਪੀਆ। ਚਲੋ ਬਈ, ਚੱਲ ਪਏ ਆਪਾਂ ਘਰ ਨੂੰ। ਆ ਚੱਕ ਤੇਰੀ ਲੋਹੜੀ। ਬਸ ਖਾ ਲਓ ਲੋਹੜੀ ਦਾ ਕੀ ਖਾ। ਉਹ ਨਹੀਂ ਆਉਂਦੀ ਗੱਗੇ ਦੇ ਘਰ ਵਾਲੀ, ਉਹਦਾ ਲੋਹੜੀ ਲੈ ਕੇ ਆਉਣਾ ਫਿਰ, ਆ ਜਾਓ। ਲੋ ਬਈ, ਤੁਹਾਨੂੰ ਦਿਖਾ ਤੇ ਅੱਜ ਅਸੀਂ ਖੇਤ, ਠੀਕ ਆ। ਤੇ ਹੋਰ ਮੈਂ ਸ਼ਹਿਰ ਜਾਣਾ, ਮੇਰਾ ਜ਼ਰੂਰੀ ਕੰਮ ਆ। ਬੂ ਕਿੱਧਰ ਦੀ ਹਲ ਪਈ ਮੈਂ, ਕੰਡਿਆਂ ਵਿੱਚ ਦੀ ਤੁਰ ਪਈਆਂ ਹਨਾ। ਇਹ ਦੇਖੋ ਜੀ ਟਿਊਬਵੈੱਲ, ਪਿੰਡ ਦਾ ਟਿਊਬਵੈੱਲ, ਪਿੰਡ ਦਾ ਟਿਊਬਵੈੱਲ ਨੀ ਕੁੜੀਏ। ਲੋ ਬਈ, ਦਿਖਾਤਾ ਤੁਹਾਨੂੰ ਪਿੰਡ ਦਾ ਟਿਊਬਵੈੱਲ। ਇੱਧਰ ਖੇਤ ਆ, ਇੱਧਰ ਵੀ ਖੇਤ ਆ, ਇੱਧਰ ਆ ਖੇਤਾਂ ਨੂੰ ਪਹੀ ਜਾਂਦੀ ਆ, ਆ ਪਹੀ ਜਾ ਰਹੀ ਆ ਖੇਤਾਂ ਨੂੰ। ਕਿਹਨੇ? ਉਹ ਫਿਰ ਹੁਣ ਕਹਿੰਦੀਆਂ ਕਿ ਉਹ ਲੈ ਕੇ ਆਵਾਂਗੇ। ਮੈਂ ਪਹੁੰਚ ਗਈ ਹੁਣ ਘਰੇ ਤੇ ਹੁਣ ਮੈਂ ਜਾ ਰਹੀ ਹਾਂ ਸ਼ਹਿਰ।
ਚਾਬੀ ਦੇ ਦੇ।
ਚਾਬੀ ਦੇ ਦੋ ਬਈ। ਮੈਂ ਜਾ ਰਹੀ ਹਾਂ ਸ਼ਹਿਰ, ਮੈਨੂੰ ਸ਼ਹਿਰ ਕੋਈ ਜ਼ਰੂਰੀ ਕੰਮ ਆ। ਤੇ ਜਲਦੀ ਲਿਆ ਬੱਬੂ, ਜਲਦੀ। ਗੱਡੀ ਕੱਢ ਰਿਹਾ ਬੱਬੂ ਬਾਹਰ। ਤੇ ਕੁੜੀ ਛੱਡ ਕੇ ਜਾਊਂਗੀ ਜੱਸੀ ਕੋਲੇ, ਧੁੱਪੇ ਇੱਥੇ ਬਹਿ ਜਾਵਾਂਗੇ। ਹੁਣ ਥੋੜੀ ਜਿਹੀ ਧੁੱਪ ਕੱਢੀ ਆ ਰੱਬ ਨੇ। ਤੇ ਸ਼ਹਿਰ ਜਾਂਦੇ ਆ, ਪ੍ਰਮੋਸ਼ਨ ਜੀ ਕਰਕੇ ਆਉਂਦੇ ਆ। ਤੇ ਹੀਟਰ ਚੱਲਦਾ ਤੁਹਾਡਾ? ਹੀਟਰ? ਠੰਡ ਨਹੀਂ ਲੱਗੂਗੀ ਤੁਹਾਨੂੰ?
ਕੀ ਕਰਨਾ?
ਠੰਡ ਨਹੀਂ ਲੱਗੂਗੀ ਤੁਹਾਨੂੰ? ਜੀ ਆਪਾਂ ਸ਼ਹਿਰੋਂ ਚੱਲ ਪਏ ਵਾਪਸ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰ। ਥੋੜਾ ਜਿਹਾ ਲਵਾਂਗੇ ਇੱਥੋਂ ਸਮਾਨ, ਤੁਹਾਨੂੰ ਦੱਸਿਆ ਸੀ ਮੈਂ ਸ਼ਹਿਰ ਕੋਈ ਕੰਮ ਆ। ਤੇ ਆਹ ਦੇਖੋ ਗੋਲ ਡੱਗੀ।
ਜਾਮ ਅੱਜ ਬਾਹਲਾ ਲੱਗਿਆ ਪਿਆ।
ਉਹ ਪੁਲ ਕਰਕੇ ਲੱਗਿਆ ਹੋਇਆ।
ਗੋਲ ਡੱਗੀ ਤੇ ਸਾਨੂੰ ਕੋਈ ਕੰਮ ਸੀਗਾ ਜੀ, ਕੰਮ ਅਸੀਂ ਕਰਤਾ ਉਹ ਜਿਹੜਾ ਸੀਗਾ। ਤੇ ਹੌਲੀ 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 ਹੌਲੀ।
ਟੈਨਸ਼ਨ ਨਾ ਲੈ।
ਉੱਧਰ ਗੱਡੀ ਲੈਨੇ ਆ ਕੁਛ ਚੀਜ਼ ਅਸੀਂ। ਬਾਜ਼ਾਰੋਂ ਆਪਾਂ ਘਰ ਪਹੁੰਚ ਗਏ ਆ ਜੀ, ਠੀਕ ਆ। ਤੇ ਕੱਪੜੇ ਕੁੱਪੜੇ ਚੇਂਜ ਕਰ ਲਏ ਬਈ, ਠੰਡ ਬਹੁਤ ਸੀ। ਪਹਿਲਾਂ ਉਹ ਸੂਟ ਹੈਗਾ ਤਾਂ ਮੋਟਾ ਹੀ ਸੀਗਾ, ਪਰ ਠੰਡ ਲੱਗਦੀ ਸੀ ਬਈ ਉਹਦੇ ਵਿੱਚ। ਤੇ ਆਪਾਂ ਪਹੁੰਚ ਗਏ ਹੁਣ ਘਰੇ। ਤੇ ਤੁਹਾਨੂੰ ਬਈ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰ ਦਿਆ ਕਰੋ ਜੀ, ਠੀਕ ਹੈ ਭੈਣ ਭਰਾ ਸਾਰੇ। ਤੇ ਬਾਕੀ ਹੁਣ ਆਪਾਂ ਤਾਂ ਬਈ ਅੰਦਰ ਜਾ ਕੇ ਪੈਂਦੇ ਹਾਂ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਅੱਜ ਠਰ ਗਏ ਪੂਰਾ ਠੰਡ ਦੇ ਵਿੱਚ ਅਸੀਂ। ਤੇ ਜਿਨ੍ਹਾਂ ਦੇ ਲੋਹੜੀ ਵਿਚਾਰੇ ਰਾਤ ਕਹਿ ਕੇ ਸੀ, ਉਹਨਾਂ ਦੇ ਘਰੇ ਮੈਥੋਂ ਜਾਇਆ ਨਹੀਂ ਗਿਆ ਗਾ। ਤੇ ਹੁਣ ਦੇਖੂੰਗੀ, ਅੱਗ ਉੱਗ ਸੇਕ ਕੇ ਫੇਰ ਜਾਊਂਗੀ ਉਹਨਾਂ ਦੇ ਘਰੇ, ਫਿਰ ਆਪਦੇ ਹਿੱਸੇ ਦੀ ਲਿਆਵਾਂਗੇ ਆਪਾਂ ਲੋਹੜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸੋਹਣੇ ਕਮੈਂਟ ਕਰਿਓ, ਬਲੌਗ ਦੱਸ ਦਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਦਾ, ਠੀਕ ਹੈ ਜੀ। ਆਪਾਂ ਸ਼ਹਿਰ ਗਏ ਸੀ ਕਿਸੇ ਦੀ ਪ੍ਰਮੋਸ਼ਨ ਕਰਨ, ਉਹ ਕਰਕੇ ਆਪਾਂ ਘਰੇ ਆ ਗਏ, ਠੀਕ ਹੈ ਜੀ। ਆ ਦੇਖ, ਬਹੁਤ ਠੰਡ ਆ, ਠੀਕ ਹੈ।